ਕਿ ਲੰਘੇ ਹੋਏ ਵੇਲਿਆਂ ਦੀ ਗੱਲ ਮੈਂ ਸੁਣਾ ਦਿਆਂ, ਹੋਵੇ ਕਿਤੇ ਨਰਮਾ ਜੇ ਚੁਗ ਕੇ ਦਿਖਾ ਦਿਆਂ। ਮਿਸ ਬੜਾ ਕਰਦਾ ਏ ਹਰ ਮੁੰਡਾ ਖੁੰਡਾ ਬਈ, ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ।
ਕਿ ਸਾਝਰੇ ਹੀ ਬਾਪੂ ਨੇ ਬਲਦ ਗੱਡੀ ਜੋੜ ਕੇ ਬੰਨ੍ਹ ਲੈਣਾ ਚਾਦਰੇ ਨੂੰ ਝੋਲੀ ਲੜ ਮੋੜ ਕੇ, ਪਾਣੀ ਵਾਲਾ ਮੱਘਾ ਨਾਲ ਭਰਨਾ ਵੀ ਹੁੰਦਾ ਸੀ। ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ। ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ। ਕਿ ਪਾਣੀ ਵਾਲਾ ਤੌੜਾ ਕਿਸੇ ਵੱਟ 'ਤੇ ਟਿਕਾ ਦੇਣਾ, ਰੋਟੀ ਵੇਲੇ ਤੱਕ ਦੋ ਝੋਲੀਆਂ ਨੂੰ ਲਾਹ ਦੇਣਾ। ਜੋਸ਼ ਸੀ ਜਵਾਨੀ ਵਾਲਾ, ਕੰਮ ਕਰਨਾ ਜੋ ਹੁੰਦਾ ਸੀ। ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ। ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ। ਚਿੱਟੇ ਚਿੱਟੇ ਫੁੱਟ ਬੜੇ ਲੱਗਦੇ ਪਿਆਰੇ ਸੀ, ਖੇਤ ਰੋਟੀ ਖਾਂਦੇ ਜੀਅ ਟੱਬਰ ਦੇ ਸਾਰੇ ਸੀ। ਅਸੀਂ ਵੀ ਸਕੂਲੋਂ ਸਿੱਧੇ ਖੇਤ ਜਾ ਵੜਨਾ, ਚਿੱਬੜਾਂ ਦੀ ਚਟਣੀ ਨੂੰ ਰੋਟੀ ਉੱਤੇ ਧਰਨਾ, ਬਾਟੀਆਂ 'ਚ ਚਾਹ ਪੀਣੀ ਨਾ ਕੱਪ ਕੁੰਡਾ ਸੀ। ਮਾਲਵੇ 'ਚ ਸਾਡੇ ਭਾਈ ਨਰਮਾ ਵੀ ਹੁੰਦਾ ਸੀ। ਮਾਲਵੇ 'ਚ ਸਾਡੇ ਕਦੇ ਨਰਮਾ ਵੀ ਹੁੰਦਾ ਸੀ। ਰੂਹ ਖੁਸ਼ ਹੋ ਜਾਣੀ ਟੀਂਡੇ ਬਹੁਤੇ ਦੇਖ ਕੇ, ਚਾਹ ਗੁੜ ਲੈ ਆਉਣਾ ਦੋ ਪੰਡਾਂ ਵੇਚ ਕੇ, ਮਨ ਉੱਤੇ ਬੋਝ ਕੋਈ ਧਰਨਾ ਨਾ ਹੁੰਦਾ ਸੀ। ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ।
ਟਾਵਾਂ ਟਾਵਾਂ ਬੀਜਦਾ ਏ ਉਹ ਵੀ ਸੁੰਡੀ ਖਾ ਗਈ, ਆਈ ਅਮਰੀਕਾ ਤੋਂ ਸੀ ਸਾਡੀ ਫਸਲ ਮੁਕਾ ਗਈ। ਦੁੱਖ ਇਹ ਕਿਸਾਨਾਂ ਕੋਲੋਂ ਜਰਨਾ ਨਾ ਹੁੰਦਾ ਜੀ, ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ। ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ।
ਕਿ ਜਿੱਧਰ ਨੂੰ ਦੇਖਾਂ ਹੁਣ ਚੱਲੀ ਜਾਣ ਬੰਬੀਆਂ, ਮੁੱਕ ਜੂਗਾ ਪਾਣੀ ਹੈ ਨਹੀਂ ਉਮਰਾਂ ਵੀ ਲੰਬੀਆਂ। ਕਾਲੇ ਮੌੜਾ ਇਹ ਵੀ ਦੁੱਖ ਜਰਨਾ ਨਾ ਹੁੰਦਾ ਜੀ। ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ। ਮਾਲਵੇ 'ਚ ਕਦੇ ਸਾਡੇ ਨਰਮਾ ਵੀ ਹੁੰਦਾ ਸੀ। ਸੋ ਸਤਿ ਸ੍ਰੀ ਅਕਾਲ ਜੀ, ਵੀਡੀਓ ਸ਼ੇਅਰ ਕਰਿਓ ਭਰਾਵੋ। ਅੱਜ ਮੈਨੂੰ ਇੱਥੇ ਦੇਖ ਕੇ ਮੈਨੂੰ ਯਾਦ ਆ ਗਈ ਗੱਲ ਕਿ ਕਦੇ ਇੱਥੇ ਆਸੇ-ਪਾਸੇ ਸਾਰੇ ਨਰਮਾ ਹੁੰਦਾ, ਸਾਡੀਆਂ ਚਾਚੀਆਂ ਤਾਈਆਂ, ਮਜ਼ਦੂਰ ਭਾਈਚਾਰਾ, ਮਿੱਲਾਂ ਚੱਲਦੀਆਂ, ਮਤਲਬ ਬਹੁਤ ਜ਼ਿਆਦਾ ਰੁਜ਼ਗਾਰ ਸੀ ਨਰਮੇ ਦੇ ਨਾਲ ਜਿਹੜਾ ਜੁੜਿਆ ਹੋਇਆ ਸੀ। ਸੋ ਜਿਹੜਾ ਖਤਮ ਹੋ ਗਿਆ, ਬੀਜ ਕਹਿ ਸਕਦੇ ਹਾਂ ਜਾਂ ਕੋਈ ਸਰਕਾਰਾਂ ਨੇ ਇਹੋ ਜਿਹਾ ਕੁਛ ਕਰਤਾ ਕਿ ਫਸਲ ਉਹ ਹੋਣੋਂ ਹੀ ਹਟ ਗਈ। ਸੋ ਸ਼ੇਅਰ ਕਰਿਓ, ਧੰਨਵਾਦ।